ਇਹ ਲੈਣਾ ਬਣਾਓ।
ਆਪਣੇ ਚੌਟਾਲਾ ਸਾਹਿਬ ਦੀ।
ਐਦਾਂ ਨਾ ਲਾਈਨ ਬਣਾ ਕੇ ਜਾਓ ਲਾਈਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।
ਜਿੱਦਾਂ ਦੱਸਿਆ ਸਾਹਮਣੇ ਰੱਖ ਕੇ
ਕੈਂਡਲ ਮਾਰਚ ਸ਼ੰਭੂ ਬਾਰਡਰ ਤੋਂ ਨਿਕਲਿਆ ਜੀ।
ਆ ਜਾਂਦੇ ਆ ਜਾਂਦੇ ਆ, ਲਾਈਨ ਬਣਾਓ ਲਾਈਨ।
ਕੈਂਡਲ ਮਾਰਚ ਚੱਲ ਰਿਹਾ ਜੀ।
ਮੇਰੇ ਵੀਰ ਜਿੰਨੇ ਵੀ ਪਿੱਛੇ ਆ, ਆ ਜਾਓ ਅੱਗੇ ਨੂੰ, ਆ ਜਾਓ, ਆ ਉੱਠ ਕੇ ਆ ਜਾਓ। ਆ ਮੇਰੇ ਵੀਰ ਆਓ, ਆ ਭੈਣਾਂ ਪਿੱਛੇ ਰਹਿ ਗਈਆਂ, ਭੈਣਾਂ ਅੱਗੇ ਜਾਓ।
ਪਰੇ ਨੂੰ ਪਰੇ ਹੋ ਜਾ। ਇਹ ਸ਼ੁਭਕਰਨ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਜਾ ਰਿਹਾ ਵਾ ਜੀ
ਆ ਬਾਲ ਕੇ ਡੱਬੀ, ਭੈਣਾਂ ਅੱਗੇ ਜਾਣ।
ਲਿਆ ਵੀ ਡੱਬੀ, ਲਿਆ ਡੱਬੀ।
ਆ ਮੇਰੇ ਮੇਰੇ ਵੀਰ ਜਿੰਨੇ ਵੀ ਆ, ਆ ਲੈਣਾ ਬਣਾ ਕੇ ਜਾਓ, ਲੈਣਾ ਬਣਾ ਕੇ।
ਸ਼ੰਭੂ ਬਾਰਡਰ ਵੱਲ ਨੂੰ।
ਐਦਾਂ ਨਹੀਂ ਗੱਲ ਬਣਦੀ, ਲੈਣਾ ਬਣਾ ਲਓ,
ਹਾਂਜੀ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ। ਸ਼ਹੀਦ ਸ਼ੁਭਕਰਨ ਦਾ ਅੱਜ ਜੋ ਕੈਂਡਲ ਮਾਰਚ ਸ਼ੰਭੂ ਬਾਰਡਰ ਤੋਂ ਨਿਕਲਿਆ, ਤੇ ਇਸ ਵੀਡੀਓ ਨੂੰ ਫਿਰ ਉੱਤੇ ਹੀ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਲੈਣਾ ਬਣਾ ਲਓ, ਭਾਵੇਂ ਚਾਰ ਚਾਰ ਲੈਣਾ ਬਣਾ ਲਓ। ਮੇਰੇ ਵੀਰ ਜਿੰਨੇ ਵੀ ਪਿੱਛੇ ਪਿੱਛੇ ਆ ਜਾਓ ਅੱਗੇ ਆ ਜਾਓ, ਜਿਹੜਾ ਪਰਾਂ ਤੁਰੇ ਜਾਣੇ ਨਾ ਜਾਣ, ਆ ਜਾਓ ਇਹਨੂੰ।
ਉਹ ਉੱਥੇ ਰੋਕੋ ਇੱਕ ਵਾਰੀ ਗੱਡੀਆਂ।
ਆ ਅੱਗੇ ਜਾ ਕੇ ਰੋਕਦੇ, ਅੱਗੇ ਪਰੇ ਚੜ ਚੱਲੀਏ।
ਆ ਲੈਣਾ ਬਣਾ ਕੇ ਤੁਰੇ ਜਾਓ, ਲੈਣਾ ਬਣਾ ਕੇ।
ਚੱਲ ਆ ਸਿਰ ਚਰਨ, ਉਹ ਗੱਡੀਆਂ ਰੋਕ ਗੱਡੀ।
ਆ ਭੈਣਾਂ ਅੱਗੇ ਚੱਲ ਜਾਣਾ,
ਇੱਕ ਵਾਰੀ ਚੜ ਜਾਈਏ, ਬਾਕੀ ਲਈਦਾ ਉੱਥੇ ਜਾ ਕੇ ਸਜਾ ਲਏ।
ਆ ਭੈਣਾਂ ਅੱਗੇ ਚੱਲ ਜਾਣਾ,
ਹਾਂਜੀ,
ਵੱਧ ਤੋਂ ਵੱਧ ਵੀਡੀਓ ਨੂੰ
ਆ ਵੇਖੋ, ਐ ਹੱਥ ਰੱਖੋ, ਬਾਕੀ ਸਭ
ਪ੍ਰਧਾਨ ਜੀ ਵੀ ਅੱਗੇ ਚੱਲ ਗਿਆ।
ਸ਼ੇਅਰ ਕੀਤਾ ਜਾਵੇ।
ਗਾੜੀ ਅੱਗੇ ਹੋ ਜਾਓ, ਪਿੱਛੇ ਤੁਸੀਂ।
ਆ ਮੇਰੇ ਵੀਰਾਂ ਲੈਣਾ ਬਣਾ ਲਓ, ਲੈਣਾ
ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਸੁਬਕਰਨ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਸ਼ੰਭੂ ਬਾਰਡਰ ਦੇ ਉੱਤੇ,
ਚਾਰ ਚਾਰ ਵਾਰ ਲੈਣਾ ਬਣਾ ਲਓ। ਆ ਲੈਣਾ ਬਣਾ ਲਓ, ਬਾਲ ਲਓ ਹੋਵੇ ਏਦਾਂ ਇੱਕ ਦੂਜੇ ਦੇ ਪੱਲੇ ਪਾ ਲਓ।
ਕੋਈ ਨਾ, ਆਪਾਂ ਖਲੋ ਜਾਂਦੇ।
ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸੂਬਾ ਆਗੂ
ਆ ਪ੍ਰੇਮ ਜੀ ਬੜਾ ਪਾ ਲਓ,
ਇਹ ਕੋਈ ਤਾਂ ਕਰ
ਪੰਧੇਰ ਸਾਹਿਬ, ਸਾਡੇ ਚੌਟਾਲਾ ਸਾਹਿਬ ਜੀ ਤੇ
ਠੀਕ ਹੈ।
ਆ ਮੇਰੇ ਵੀਰ ਲੈਣਾ ਬਣਾ ਲਓ, ਲੈਣਾ।
ਸਾਰੇ ਜਿੰਨੇ ਵੀ ਯੋਧੇ ਅਣਖੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਯੋਧੇ ਸਾਰੇ ਨਾਲ ਚੱਲ ਰਹੇ ਨੇ।
ਸ਼ਹੀਦ ਸ਼ੁਭਕਰਨ ਦਾ ਕੈਂਡਲ ਮਾਰਚ ਜੋ ਅੱਜ ਸ਼ੰਭੂ ਬਾਰਡਰ ਤੋਂ ਨਿਕਲਿਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਜ਼ਰੂਰ ਕਰੋ ਜੀ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਕੋਈ ਖਲੋ ਜੇ, ਕੋਈ ਚੜ ਲੈਣ ਦੋ, ਲੈਨੇ ਸਾਰਿਆਂ ਲੈਨੇ ਨਾਲ, ਸਾਰਿਆਂ ਲੈਨੇ ਨਾਲ।
ਉਹ ਚੜ ਲੈਣ ਦੇ, ਚੜ ਲੈਣ ਦੇ, ਉਹ ਗਾਂਹ ਚੜ ਲੈਣ ਦੇ।
ਉਹ ਖਲੋ, ਚੜ ਲੈਣ ਦੇ, ਟ੍ਰੈਫਿਕ ਆ ਨਿਕਲ।
ਪਹਿਰਾ ਦਿਆਂਗੇ ਠੋਕ ਕੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ। ਸ਼ੰਭੂ ਬਾਰਡਰ ਤੋਂ ਇਸ ਵੇਲੇ ਸ਼ਾਮ ਦੇ ਸਵਾ ਛੇ ਹੋ ਚੁੱਕੇ ਆ। ਸ਼ਹੀਦ ਸ਼ੁਭਕਰਨ ਦਾ ਜਿਹੜਾ ਕੈਂਡਲ ਮਾਰਚ ਸਾਡੇ ਆਗੂ ਸਾਹਿਬਾਨ ਕੱਢ ਰਹੇ ਆ ਜੀ।
ਮੁਰਦਾਬਾਦ, ਮੁਰਦਾਬਾਦ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ,
ਵੀਡੀਓ ਬਣਾਈ ਜਾ ਛੋਟੀ ਛੋਟੀ, ਦੋਵਾਂ ਦੋਵਾਂ ਮਿੰਟ ਮਿੰਟ ਕੇ।
ਮਾਫ ਕਰੋ, ਮਾਫ ਕਰੋ, ਮਾਫ ਕਰੋ।
ਹਾਂਜੀ, ਵੀਡੀਓ ਨੂੰ ਸ਼ੇਅਰ ਕਰੀ ਜਾਓ ਜੀ, ਲਾਈਵ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਕਰਾ ਦਿਓ।
ਉਹ ਇੱਕ ਨੂੰ ਬੰਦ ਕਰ ਲਾ, ਇੱਕ ਨੂੰ ਬੰਦ ਕਰ ਦੇ, ਇੱਕ ਹੀ ਚੱਲਣ ਦੇ, ਬੋਲੀ ਜਾ।
ਚਲੋ ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਸ਼ਹੀਦ ਸ਼ੁਭਕਰਨ ਦਾ।
ਜਿੰਨਾ ਚਿਰ ਅੱਜ ਸ਼ਹੀਦ ਸੁਬਕਰਨ ਸਿੰਘ ਦੀ ਯਾਦ ਵਿੱਚ ਸ਼ੰਭੂ ਬਾਰਡਰ ਤੇ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ ਔਰ ਸਾਰੇ ਸ਼ਹੀਦਾਂ ਨੂੰ ਸਜਦਾ ਕਰ ਰਹੇ ਹਾਂ ਵੀ ਕੋਈ ਇਹ ਨਾ ਕਹੇ ਵੀ ਮੋਦੀ ਸਰਕਾਰ ਨੇ ਜੇ ਗੋਲੀ ਮਾਰ ਕੇ ਸ਼ਹੀਦ ਕਰਤਾ, ਸਦਾ ਸਾਡੇ ਦਿਲਾਂ 'ਚ ਵਸੂਗਾ ਸ਼ਹੀਦ ਸੁਬਕਰਨ ਸਿੰਘ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਉਹ ਬੈਰੀਕੇਟਾਂ ਤੇ ਜਾ ਕੇ ਮੋਮਬੱਤੀਆਂ ਰੱਖਾਂਗੇ, ਜਿਹੜੀ ਕੰਧ ਬਣੀ ਹੋਈ ਆ, ਤੇ ਸਾਰਾ ਕੁਝ ਲੋਕਾਂ ਨੂੰ ਪਤਾ ਲੱਗੂਗਾ।
ਹਾਂਜੀ,
ਲੋ ਜੋ ਹੁਣ
ਇਹ ਅੱਜ ਜਿਹੜਾ ਸ਼ਹੀਦ ਸ਼ੁਭਕਰਨ ਦਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹਨੂੰ ਮੋਮਬੱਤੀਆਂ ਜਗਾ ਕੇ ਤੇ ਜਿਹੜੀ ਕੰਧ ਕੱਢੀ ਉੱਤੇ ਰੱਖੀਆਂ ਜਾਣਗੀਆਂ, ਕਿਉਂਕਿ ਸ਼ਹੀਦਾਂ ਨੂੰ ਅਸੀਂ ਭੁੱਲਦੇ ਨਹੀਂ, ਯਾਦ ਕੀਤਾ ਜਾ ਰਿਹਾ ਸ਼ੰਭੂ ਬਾਰਡਰ ਤੇ ਬਾਰਡਰ ਤੇ ਜੀ।
ਇੱਥੇ ਖਲੋ ਜੋ, ਇੱਥੇ ਇੱਥੇ ਖਲੋ ਜੋ, ਇੱਥੇ ਖਲੋ ਜੋ, ਖਲੋ ਜੋ। ਆ ਜਿੰਨੇ ਵੀ
ਸਾਡੇ ਆਗੂ ਸਾਹਿਬਾਨ ਸਾਰੇ ਹੀ ਇੱਧਰ ਵੇਖੋ, ਸਾਰੇ ਐਸ ਕੇ ਐਮ ਮੋਰਚੇ ਦੇ ਆਗੂ ਸਾਹਿਬਾਨ ਸਾਰੇ ਹੀ ਜਿਹੜੇ ਨੇ, ਕੈਂਡਲ ਮਾਰਚ ਕੱਢਿਆ ਜਾ ਰਿਹਾ ਜੀ।
ਜਿੰਨੇ ਚਟਾਲੇ ਨੂੰ ਛੱਡ ਕੇ ਬਾਕੀ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ ਥੋੜਾ, ਬੀਬੀਆਂ ਨੂੰ ਅੱਗੇ ਆਉਣ ਦਿਓ।
ਬਾਕੀ ਭਾ ਪਿੱਛੇ ਹੋ ਜਾਓ ਸਾਰੇ, ਬੀਬੀਆਂ ਨੂੰ ਅੱਗੇ ਆਉਣ ਦਿਓ।
ਅਸੀਂ ਟ੍ਰੈਫਿਕ ਕਰਕੇ ਗਾਂਹ ਕਰ ਲਈਆਂ। ਆਮ ਆਮ ਜਿੰਨੇ ਵਰਕਰ ਆ ਪਿੱਛੇ ਕਰ ਦਿਓ, ਆਮ ਵਰਕਰ ਪਿੱਛੇ ਹੋ ਜਾਓ, ਆਗੂ ਅੱਗੇ ਆ ਜਾਓ, ਜਿੰਨੇ ਵਰਕਰ ਆ ਪਿੱਛੇ ਚਲੇ ਜਾਓ,
ਆਗੂ ਅੱਗੇ ਬਸ।
ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ਹੀਦ ਸ਼ੁਭਕਰਨ ਦਾ ਕੈਂਡਲ ਮਾਰਚ ਜੋ ਕੇਂਦਰ ਦੀ ਤੇ ਹਰਿਆਣੇ ਦੀ ਸਰਕਾਰ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਅੱਜ ਦੇ ਦਿਨ, ਅੱਜ ਉਹਨਾਂ ਦੀ ਬਰਸੀ ਮਨਾਈ ਗਈ। ਤੁਹਾਨੂੰ ਸ਼ਾਮਾਂ ਦੇ ਟਾਈਮ ਵੇਖੋ, ਜਿੰਨੇ ਵੀ ਆਗੂ ਸਾਹਿਬ ਆਗੂ ਸਾਹਿਬ ਨੂੰ ਮੋਮਬੱਤੀਆਂ ਜਗਾ ਕੇ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ।
ਪਿੱਛੇ ਚੱਲ ਜਾਓ ਭਾਈ,
ਪਿੱਛੇ ਚੱਲ ਜਾਓ, ਆਗੂ ਅੱਗੇ ਆਉਣਗੇ, ਆਗੂ ਤੁਹਾਡੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੰਨੀ ਵੱਧ ਤੋਂ ਵੱਧ ਸ਼ੇਅਰ ਹੁੰਦੀ ਹੈ ਬਥੇਰੇ ਬਥੇਰੇ ਪੇਜ ਤੋਂ ਲਾਈਵ ਸ਼ੇਅਰ ਕਰੀ ਜਾਓ ਜੀ।
ਚਲੋ ਸ਼ੇਰ ਆ ਬਿਲਕੁਲ ਆਵੇ ਚੱਲਣਾ ਹੀ ਅਸੀਂ ਆਏ ਪਿਆਰ ਨਾਲ।
ਸਲੋ ਸਪੀਡ ਰੱਖਾਂਗੇ।
ਆਗੂ ਅੱਗੇ, ਮਗਰ ਭੈਣਾਂ।
ਥੋੜੀ ਛੋਟੀ ਬਣਾਈ ਹੈ ਇਹਦੇ।
ਬੀਬੀ ਹੌਲੀ ਚਲੋ ਥੋੜਾ, ਨਾ ਚੜੋ ਮਗਰ।
ਮਾਫ ਕਰੋ, ਮਾਫ ਕਰੋ।
ਨੱਪ ਸਾਹਿਬ, ਇੱਕ ਪਿੱਛੇ ਹਟ ਕੇ ਸਾਰੇ ਭਾਈ ਪਿੱਛੇ ਹਟੋ, ਤਿੰਨੇ ਫੋਟੋ ਲੈ ਲਓ ਇੱਕ।
ਉੱਤੇ ਚੜ ਜਾਓ ਕਾਹੇ ਦੇ,
ਤੁਸੀਂ ਭਾਈ ਤੁਸੀਂ ਪਿੱਛੇ ਚਲੇ ਜਾਓ।
ਫੋਟੋ ਖਿੱਚ ਦਿਓ ਇੱਕ ਪਿੱਛੇ ਜਾ ਕੇ।
ਕਾਹੇ ਦੇ ਉੱਤੇ ਚੜ ਜਾਓ।
ਉਹ ਬੀਬੀ ਆਉਂਦੀ ਆ ਲੈਣ।
ਜਿੰਦਾਬਾਦ। ਪਹਿਰਾ ਦਿਆਂਗੇ ਠੋਕ। ਹਾਂਜੀ, ਚੱਲਦੀ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ।